ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਐੜੇ ਤੇ ਬੋਲੀਆਂ। ਪਹਿਲਾਂ ਊੜੇ ਤੇ ਬੋਲੀਆਂ ਆਈਆਂ ਹੋਈਆਂ, ਜੇ ਤੁਸੀਂ ਨਹੀਂ ਸੁਣੀਆਂ ਤੇ ਚੈਨਲ ਤੇ ਜਾ ਕੇ ਸੁਣ ਸਕਦੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਤੇ ਹੁਣ ਆਪਾਂ ਐੜੇ ਤੋਂ ਸ਼ੁਰੂ ਕਰਦੇ ਹਾਂ। ਅਰਨਾ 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 ਨੀ ਰੰਗ ਦੇ ਕਾਲੇ ਦਾ, ਗੱਡ ਲੋ ਖੇਤ ਵਿੱਚ ਡਰਨਾ ਨੀ ਰੰਗ ਦੇ ਕਾਲੇ ਦਾ, ਗੱਡ ਲੋ ਖੇਤ ਵਿੱਚ ਡਰਨਾ ਨੀ ਰੰਗ ਦੇ ਕਾਲੇ ਦਾ। ਆਵੇ ਨਾਜਰਾ ਬਹਿਵੇ ਨਾਜਰਾ, ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ਾ, ਵੇ ਬੋਤੇ ਤੇਰੇ ਨੂੰ ਭਾਉਂਦਾ ਟੋਕਰਾ, ਵੇ ਬੋਤੇ ਤੇਰੇ ਨੂੰ ਭਾਉਂਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ। ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਭਾਉਂਦਾ ਟੋਕਰਾ, ਵੇ ਬੋਤੇ ਤੇਰੇ ਨੂੰ ਭਾਉਂਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ। ਅੰਬ ਦੀ ਟਾਹਣੀ ਉੱਤੇ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ। ਅੰਬ ਦੀ ਟਾਹਣੀ ਤੋਤਾ ਬੈਠਾ, ਬੈਠਾ ਬੈਠਾ ਬਿੱਠ ਕਰ ਗਿਆ, ਮੇਰੀ ਭਰੀ ਜਵਾਨੀ ਠਿੱਠ ਕਰ ਗਿਆ, ਮੇਰੀ ਭਰੀ ਜਵਾਨੀ ਠਿੱਠ ਕਰ ਗਿਆ। ਆਉਣ ਨੇਰੀਆਂ ਵੇ ਜਾਣ ਨੇਰੀਆਂ, ਮੁੰਡਿਆ ਸੱਥ ਵਿਚਾਲੇ ਗੱਲਾਂ ਹੋਣ ਤੇਰੀਆਂ, ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ। ਅੰਮਾ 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 ਨੀ ਮੈਂ ਨੱਚਦੀ ਝੂਮਦੀ ਅੰਮਾ, ਗਿੱਧਾ ਪਾਓ ਕੁੜੀਓ ਨੀ ਮੈਂ ਨੱਚ ਕੇ ਦਿਖਾਵਾਂ, ਗਿੱਧਾ ਪਾਓ ਕੁੜੀਓ ਨੀ ਮੈਂ ਨੱਚ ਕੇ ਦਿਖਾਵਾਂ। ਆ ਵਣਜਾਰਿਆ ਬਹਿ ਵਣਜਾਰਿਆ, ਕਿੱਥੇ ਨੇ ਤੇਰਾ ਘਰ ਵੇ, ਵੇ ਪੀੜ੍ਹੀ ਵਾਂਗ ਬਚਾ ਕੇ ਚਾੜ੍ਹੀ, ਪੀੜ੍ਹੀ ਵਾਂਗ ਬਚਾ ਕੇ ਚਾੜ੍ਹੀ, ਮੈਂ ਜਾਊਂਗੀ ਮਰ ਵੇ, ਮੇਰਾ ਉੱਡਾ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ। ਉਹ ਕੋਈ ਆਉਂਦੇ ਦੋ ਜਾਣੇ, ਉਹ ਕੋਈ ਆਉਂਦੇ ਦੋ ਜਾਣੇ, ਦੋਹਾਂ ਤੋਂ ਬਣ ਗਏ ਚਾਰ ਵੇ, ਘੁੰਡ ਕੱਢਾਂ ਕਿ ਨਾ ਤੇਰੀ ਮਾਂ ਦੇ ਨੇ ਯਾਰ ਵੇ, ਘੁੰਡ ਕੱਢਾਂ ਕਿ ਨਾ ਤੇਰੀ ਮਾਂ ਦੇ ਨੇ ਯਾਰ ਵੇ, ਘੁੰਡ ਕੱਢਾਂ ਕਿ ਨਾ। ਅਰਬੀ ਵਿਕਣੀ ਆਈ ਆਈ ਵੇ ਨੌਕਰਾ, ਅਰਬੀ ਵਿਕਣੀ ਆਈ ਆਈ ਵੇ ਨੌਕਰਾ, ਲੈ ਦੇ ਸੇਰ ਕੁ ਮੈਨੂੰ ਵੇ। ਵੇ ਢਲ ਪਰਛਾਵੇਂ ਕੱਟਣ ਲੱਗੀ, ਢਲ ਪਰਛਾਵੇਂ ਕੱਟਣ ਲੱਗੀ, ਯਾਦ ਕਰੂੰਗੀ ਤੈਨੂੰ ਵੇ, ਚੁੰਨੀ ਜਾਲੀ ਦੀ ਲੈ ਦੇ ਨੌਕਰਾ ਮੈਨੂੰ, ਚੁੰਨੀ ਜਾਲੀ ਦੀ ਲੈ ਦੇ ਨੌਕਰਾ ਮੈਨੂੰ। ਆਰੀ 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 ਹੇਠ ਬਰੋਟੇ ਦੇ, ਦਾਤਣ ਕਰੇ ਕੁਆਰੀ ਹੇਠ ਬਰੋਟੇ ਦੇ, ਦਾਤਣ ਕਰੇ ਕੁਆਰੀ ਹੇਠ ਬਰੋਟੇ ਦੇ। ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੱਡੀ ਤਾਂ ਮੇਰੀ ਕੌਲ ਕੰਚ ਦੀ, ਗੂਠੇ ਤੇ ਸਿਰਨਾਵਾਂ ਬਈ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਤੁਰਦੇ ਪਤੇ ਮੰਗਾਵਾਂ, ਚਿੱਠੀਆਂ ਮੈਂ ਲਿਖਦੀ ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ ਪੜ੍ਹ ਮੁੰਡਿਆ ਅਣਜਾਣਾ।
ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੰਗੂਠੇ 'ਤੇ ਸਿਰਨਾਵਾਂ, ਬਈ ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਤੁਰ ਤੋਂ ਪਤੇ ਮੰਗਾਵਾਂ, ਮੁੰਡਿਆ ਨਾ ਦੱਸ ਜਾ ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ ਜੋੜ ਬੋਲੀਆਂ ਪਾਵਾਂ। ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਚੁਬਾਰੇ ਹਿੱਲਦੇ। ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਚੁਬਾਰੇ ਹਿੱਲਦੇ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਕਾਕਾ ਚੰਨ ਵਰਗਾ ਦੇਵੇ ਬਾਬਲਾ ਲੋਰੀ, ਕਾਕਾ ਚੰਨ ਵਰਗਾ ਦੇਵੇ ਬਾਬਲਾ ਲੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਕੱਢ ਕਾਲਜਾ ਤੈਨੂੰ ਦਿੱਤਾ, ਕੱਢ ਕਾਲਜਾ ਤੈਨੂੰ ਦਿੱਤਾ, ਮਾਂ ਬਾਪ ਤੋਂ ਚੋਰੀ, ਲੈ ਜਾ ਹਾਣ ਦਿਆ ਨਾ ਡਾਕਾ ਨਾ ਚੋਰੀ, ਲੈ ਜਾ ਹਾਣ ਦਿਆ ਨਾ ਡਾਕਾ ਨਾ ਚੋਰੀ। ਅੰਬ ਕੋਲੇ ਇਮਲੀ, ਅਨਾਰ ਕੋਲੇ ਦਾਣੇ, ਅਕਲ ਹੋਵੇ ਵੇ ਭਾਵੇਂ ਰੰਗ ਹੋਵੇ ਖਾ ਕਾਲਾ, ਅਕਲ ਹੋਵੇ ਵੇ ਭਾਵੇਂ ਰੰਗ ਹੋਵੇ ਕਾਲਾ। ਅੰਬ ਕੋਲੇ ਇਮਲੀ, ਅਨਾਰ ਕੋਲ ਟਾਹਲੀ, ਅਕਲ ਬਿਨਾਂ ਵੇ ਗੋਰਾ ਰੰਗ ਜਾਵੇ ਖਾਲੀ। ਆਲੇ ਦੇ ਵਿੱਚ ਲੀਰ ਚੀਰਾਂ ਵਿੱਚੇ ਕੰਘਾ ਜੇਠ ਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ, ਪਿਓ ਵਰਗਿਆ ਵੇ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ। ਅੰਗ ਅੰਗ ਚੋਂ ਜੋਬਨ ਡੁੱਲਦਾ, ਅੰਗ ਅੰਗ ਚੋਂ ਜੋਬਨ ਡੁੱਲਦਾ, ਕਿਹੜਾ ਦਰਜੀ ਨਾਪੂ ਵੇ ਕੁੜਤੀ ਲੈ ਦੇ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ ਵੇ ਕੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ। ਅੰਮਾ ਨੀ ਅੰਮਾ ਆ ਕੀ ਕੀਤਾ ਨੀ ਅੰਮਾ, ਧੀ ਮਧਰੀ ਜਵਾਈ ਤੇਰਾ ਲੰਮਾ ਨੀ ਲੰਮਾ, ਧੀ ਮਧਰੀ ਜਵਾਈ ਤੇਰਾ ਲੰਮਾ ਨੀ ਲੰਮਾ। ਅੰਗ ਅੰਗ ਚੋਂ ਜੋਬਨ ਡੁੱਲਦਾ, ਅੰਗ ਅੰਗ ਚੋਂ ਜੋਬਨ ਡੁੱਲਦਾ, ਕਿਹੜਾ ਦਰਜੀ ਨਾਪੂ ਮੈਂ ਕੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ, ਮੈਂ ਕੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ। ਆਟਾ ਲੱਗਿਆ ਕੌਲੀ ਨੂੰ, ਰੱਬ ਚੱਕ ਲੈ ਰੱਬ ਚੱਕ ਲੈ ਜੇਠ ਮਖੌਲੀ ਨੂੰ, ਰੱਬ ਚੱਕ ਲੈ ਰੱਬ ਚੱਕ ਲੈ ਜੇਠ ਮਖੌਲੀ ਨੂੰ। ਅਸਾਂ ਤਾਂ ਮਾਹੀਆ ਦੇ ਦਰ ਸਾਹਮਣੇ ਉੱਚਾ ਚੁਬਾਰਾ ਪਾਉਣਾ, ਬਈ ਵੱਖਰੇ ਹੋ ਕੇ ਮਰਜ਼ੀ ਕਰਨੀ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਲਿਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ। ਆ ਗਿਆ ਨੀ ਬਾਬਾ ਨਹੀਂਓ ਮਾਰਦਾ ਖੰਗੂਰਾ, ਨਿੱਤ ਦਾ ਕੰਮ ਮੁਕਾਉਣਾ ਕੁੜੀਓ, ਨੀ ਇਹਦੇ ਗਲ ਵਿੱਚ ਟੱਲ ਅੱਜ ਪਾਉਣਾ ਕੁੜੀਓ, ਇਹਦੇ ਗਲ ਵਿੱਚ ਟੱਲ ਅੱਜ ਪਾਉਣਾ ਕੁੜੀਓ।
ਆਪ ਤਾਂ ਮਾਮਾ ਗਿਆ ਪੁੱਤ ਨੂੰ ਵਿਆਹੁਣ, ਮਾਮੀ ਨੂੰ ਛੱਡ ਗਿਆ ਸ਼ੂਕਣ ਨੂੰ। ਬਰੋਟਾ ਨੀ ਬਰੋਟਾ ਲਾ ਗਿਆ ਝੂਟਣ ਨੂੰ, ਬਰੋਟਾ ਨੀ ਬਰੋਟਾ ਲਾ ਗਿਆ ਝੂਟਣ ਨੂੰ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਕਰਿਓ ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆਪਣਾ ਵਾਚ ਟਾਈਮ ਆਪਾਂ ਜਲਦੀ ਜਲਦੀ ਕੰਪਲੀਟ ਕਰਨਾ, ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਤੁਹਾਨੂੰ ਵਿਆਹ ਆ ਰਹੇ ਹੋਣੇ, ਸੋਹਣੀਆਂ ਸੋਹਣੀਆਂ ਬੋਲੀਆਂ ਆਪਾਂ ਹੋਰ ਲੈ ਕੇ ਆਵਾਂਗੇ ਤੇ ਅਗਲੀ ਆਪਣੀ ਈੜੀ 'ਤੇ ਬੋਲੀਆਂ ਆਉਣਗੀਆਂ। ਤੇ ਜੇ ਤੁਸੀਂ ਵੇਖਣਾ ਚਾਹੁੰਦੇ ਹੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਕਰਿਓ। ਧੰਨਵਾਦ।